ਵਿਸ਼ਵ ਫਾਰਮੇਸੀ ਦਿਵਸ ਮਨਾਉਣ ਸਬੰਧੀ ਸਿਵਲ ਸਰਜਨ ਨਾਲ ਮੀਟਿੰਗ, ਸ਼ੁਭ ਸ਼ਰਮਾ। ਪੰਜਾਬ ਰਾਜ ਫਾਰਮੇਸੀ ਅਫਸਰ ਐਸੋਸੀਏਸ਼ਨ ਜ਼ਿਲ੍ਹਾ ਕਪੂਰਥਲਾ ਦੀ ਇੱਕ ਅਹਿਮ ਮੀਟਿੰਗ ਸਿਵਲ ਸਰਜਨ ਡਾਕਟਰ ਰਿਚਾ ਭਾਟੀਆ ਦੇ ਨਾਲ ਡਾਕਟਰ ਸ਼ੁਭ ਸ਼ਰਮਾ, ਜ਼ਿਲ੍ਹਾ ਪ੍ਰਧਾਨ ਦੀ ਪ੍ਰਧਾਨਗੀ ਹੇਠ ਹੋਈ। ਇਸ ਮੌਕੇ ਜਨਰਲ ਸਕੱਤਰ ਅਮਰਿੰਦਰ ਸਿੰਘ, ਵਿੱਤ ਸਕੱਤਰ ਸੁਹਿਰਦੇਪਾਲ ਸਿੰਘ, ਸਿਮਰਨਜੀਤ ਸਿੰਘ, ਰੁਪਿੰਦਰ ਕੌਰ, ਮਨਪ੍ਰੀਤ ਕੌਰ, ਕਰਨ ਕੁਮਾਰ, ਵਿਰਦਵਿੰਦਰ ਖਾਲਸਾ, ਤਿਲਕ ਰਾਜ ਆਦਿ ਮੀਟਿੰਗ ਵਿੱਚ ਹਾਜ਼ਰ ਸਨ। ਇਸ ਦੌਰਾਨ ਡਾਕਟਰ ਸ਼ੁਭ ਸ਼ਰਮਾ ਨੇ ਦੱਸਿਆ ਕਿ ਵਿਸ਼ਵ ਫਾਰਮੇਸੀ ਦਿਵਸ, ਜੋ ਕਿ ਹਰ ਸਾਲ ਪੱਚੀ ਸਤੰਬਰ ਨੂੰ ਹੁੰਦਾ ਹੈ, ਉਸ ਦਿਨ ਪੂਰੀ ਦੁਨੀਆ ਦੇ ਫਾਰਮੇਸੀ ਅਫਸਰ ਸਾਹਿਬਾਨ ਇਹ ਦਿਨ ਮਨਾਉਂਦੇ ਹਨ। ਇਸ ਨੂੰ ਮੁੱਖ ਰੱਖਦੇ ਹੋਏ ਸਾਡੇ ਜ਼ਿਲ੍ਹੇ ਦੇ ਸਮੂਹ ਫਾਰਮੇਸੀ ਅਫਸਰਾਂ ਵੱਲੋਂ ਵੀ ਇਹ ਦਿਵਸ ਦੋ ਦਿਨ ਪਹਿਲਾਂ, ਜਿਵੇਂ ਕਿ ਤੇਈ ਨੌ ਦੋ ਹਜ਼ਾਰ ਚੌਵੀ ਨੂੰ ਹੋਟਲ ਰਮਾਡਾ ਕਪੂਰਥਲਾ ਵਿਖੇ ਮਨਾਇਆ ਜਾਵੇਗਾ। ਭੁਲੱਥ ਤੋਂ ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਵਰਲਡ ਫਾਰਮੇਸੀ ਡੇ ਜਿਹੜਾ ਪੱਚੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਇਸ ਵਾਰੀ ਆਉਂਦਾ, ਹਰ ਸਾਲ ਇਹ ਪੱਚੀ ਸਤੰਬਰ ਦਿਨ ਇਹਦਾ ਰੱਖਿਆ ਜਾਂਦਾ, ਜਿਹੜਾ ਅਸੀਂ ਹਰ ਸਾਲ ਆਪਣਾ ਆਫੀਸਰ ਸਾਹਿਬਾਨ ਦੇ ਨਾਲ ਮੀਟਿੰਗ ਕਰਕੇ, ਆਪਣੇ ਫਾਰਮੇਸੀ ਆਫੀਸਰ ਭਰਾਵਾਂ ਦੇ ਨਾਲ ਮੀਟਿੰਗ ਕਰਕੇ ਅਸੀਂ ਡਿਸਾਈਡ ਕਰਦੇ ਹਾਂ ਕਿ ਕਿਹੜਾ ਦਿਨ ਰੱਖਣਾ। ਬੇਸ਼ੱਕ ਇੱਕ ਦਿਨ ਅੱਗੇ ਹੋ ਸਕਦਾ, ਇੱਕ ਦਿਨ ਪਿੱਛੇ ਵੀ ਹੋ ਸਕਦਾ। ਅਸੀਂ ਇਸ ਵਾਰੀ ਡਿਸਾਈਡ ਕੀਤਾ ਕਿ ਤੇਈ ਸਤੰਬਰ ਮੰਡੇ, ਜਿਹੜਾ ਸੋਮਵਾਰ ਆਉਂਦਾ, ਤੇਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਵਰਲਡ ਫਾਰਮੇਸੀ ਡੇ ਮਨਾਉਣਾ। ਅਸੀਂ ਹੁਣੇ ਸੋਸ਼ਲ ਮੈਮ ਨੂੰ ਰਿਕੁਐਸਟ ਕਰਕੇ ਆਏ, ਬੇਨਤੀ ਕਰਕੇ ਆਏ, ਸਾਰ ਸਾਰੇ ਫਾਰਮੇਸੀ ਆਫੀਸਰ ਭਰਾ ਸਾਡੇ ਵਿੱਚ ਮੌਜੂਦ ਸੀਗੇ। ਰੁਝੇਵਿਆਂ ਕਰਕੇ ਉਹਨਾਂ ਨੂੰ ਡਿਊਟੀ ਤੇ ਵੀ ਜਾਣਾ ਪੈਂਦਾ। ਹੁਣੇ ਉਹ ਉਹਨਾਂ ਦੀ ਡਿਊਟੀ ਸਟਾਰਟ ਹੋ ਗਈ, ਕੋਈ ਬੰਦਾ ਛੱਡ ਕੇ ਆਇਆ, ਕੋਈ ਆਪਣੀ ਜਗ੍ਹਾ ਤੇ ਕਿਸੇ ਹੋਰ ਨੂੰ ਬਿਠਾ ਕੇ ਆਇਆ। ਖਾਲਸਾ ਖਾਲਸਾ ਜੀ ਦਾ ਬਹੁਤ ਰੁਝੇਵਾਂ ਸੀ, ਪਹਿਲਾਂ ਟਿਕਟਾਂ ਬੁੱਕ ਹੋਈਆਂ, ਇਹਨਾਂ ਨੇ ਨੇਪਾਲ ਜਾਣਾ ਆਪਣੇ ਕਿਸੇ ਰਿਸ਼ਤੇਦਾਰ ਸਾਹਿਬਾਨ ਕੋਲ, ਇਹਨਾਂ ਦੀ ਸ਼ਮੂਲੀਅਤ ਨਹੀਂ ਹੋ ਸਕਦੀ। ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ। ਅੱਜ ਸ਼ਾਮੀ ਇਹਨਾਂ ਨੇ ਨਿਕਲਣਾ, ਪਰ ਫਿਰ ਵੀ ਟਾਈਮ ਕੱਢਿਆ ਇਹਨਾਂ ਨੇ। ਕਹਿੰਦੇ ਜੀ ਜੋ ਮੈਂ ਮੌਜੂਦਗੀ ਮੇਰੀ ਨਹੀਂ ਹੋਊਗੀ ਉਸ ਦਿਨ, ਪਰ ਮੇਰਾ ਤਿਲ ਫੁੱਲ ਸੇਵਾਵਾਂ ਜਿਹੜੀਆਂ ਵਾ ਉਹ ਵਿੱਚ ਜ਼ਰੂਰ ਕਬੂਲ ਕਰਿਓ। ਇਹਨਾਂ ਦਾ ਹਮੇਸ਼ਾ ਅਸੀਂ ਧੰਨਵਾਦ ਕਰਦੇ ਹਾਂ। ਪਿਛਲੇ ਸਾਲ ਵਰਲਡ ਫਾਰਮੇਸੀ ਡੇ ਦੀ ਜੋ ਕਲੈਕਸ਼ਨ ਸੀ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਜੋ ਘਟਦਾ ਵਾ ਦਸ ਹਜ਼ਾਰ ਰੁਪਈਆ ਇਹਨਾਂ ਨੇ ਵਿੱਚ ਪਾਇਆ ਸੀ। ਮੈਂ ਬਹੁਤ ਰਿਣੀ ਹਾਂ ਇਹਨਾਂ ਦਾ, ਪੂਰੀ ਬੋਡੀ ਵੱਲੋਂ, ਪੂਰੇ ਪੰਜਾਬ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਤਿਲ ਫੁੱਲ ਪਾਉਂਦੇ ਆ ਤੇ ਅਸੀਂ ਸਟੇਟ ਬੋਡੀ ਨੂੰ ਵੀ ਭੇਜਣਾ ਹੁੰਦਾ। ਬਹੁਤ ਬਹੁਤ ਧੰਨਵਾਦ ਖਾਲਸਾ ਜੀ ਤੁਹਾਡਾ। ਤੁਸੀਂ ਜਿਹੜੇ ਬੰਦੇ ਦੀ ਅੱਜ ਜਾਣਾ ਹੋਵੇ, ਅੱਜ ਘਰੋਂ ਜਾਣਾ ਹੋਵੇ, ਪੈਕਿੰਗ ਹੋ ਕੇ ਘਰ ਬੈਠੇ ਹੋਣ, ਫੈਮਿਲੀ ਸਾਰੀ ਤਿਆਰ ਹੋਵੇ, ਫਿਰ ਵੀ ਟਾਈਮ ਕੱਢਣ, ਮੈਂ ਬਹੁਤ ਧੰਨਵਾਦੀ ਹਾਂ ਤਿਲਕ ਜੀ ਦਾ। ਸਾਡੇ 'ਚ ਭਾਵੇਂ ਇਹ ਰਿਟਾਇਰ ਹੋ ਚੁੱਕੇ ਆ, ਪਰ ਜਦੋਂ ਇਹਨਾਂ ਨੂੰ ਸੇਵਾ ਲਾਈ ਦੀ ਕਿਸੇ ਵੀ ਤਰ੍ਹਾਂ ਦੀ, ਹਰ ਸਮੇਂ ਪਹੁੰਚਦੇ। ਮੈਂ ਬਹੁਤ ਰਿਣੀ ਹਾਂ ਇਹਨਾਂ ਦਾ।
ਨਰਿੰਦਰ ਜੀ ਜਿਹੜੇ ਸਾਡੇ ਦਰਮਿਆਨ ਭੁਲੱਥ ਤੋਂ ਰੀਸੈਂਟਲੀ ਰਿਟਾਇਰ ਹੋਏ ਆ, ਇਹ ਸਾਡੇ ਇੱਦਾਂ ਦੇ ਹੋਣਹਾਰ ਵਰਕਰ ਆ ਕਿ ਜਦੋਂ ਵੀ ਕੋਈ ਡਿਊਟੀ ਲਾਈ ਦੀ, ਜਦੋਂ ਕੋਈ ਸੇਵਾਵਾਂ ਲਵਾਈ ਦੀਆਂ, ਹਰ ਸਮੇਂ ਪਹੁੰਚਦੇ। ਪਿਛਲੇ ਸਾਲ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਜਿੰਨੀ ਵੱਧਦੀ ਘਟਦੀ ਸੇਵਾ ਮੇਰੇ ਕੋਲੋਂ, ਵਰਲਡ ਫਾਰਮੇਸੀ ਡੇ ਲਾਰਜ ਸਕੇਲ ਤੇ ਮਨਾਓ। ਮੈਂ ਬਹੁਤ ਧੰਨਵਾਦੀ ਹਾਂ ਤਿਲਕ ਜੀ ਦਾ, ਬਹੁਤ ਧੰਨਵਾਦੀ ਹਾਂ ਦਵਿੰਦਰ ਖਾਲਸਾ ਜੀ ਦਾ, ਬਹੁਤ ਧੰਨਵਾਦੀ ਹਾਂ ਨਰਿੰਦਰ ਜੀ ਦਾ, ਬਹੁਤ ਧੰਨਵਾਦੀ ਹਾਂ ਸੁਹਿਰਦੇਪਾਲ ਜੀ ਦਾ, ਬਹੁਤ ਤੁਹਾਡੀ ਤੋਂ ਮੈਂ ਧੰਨਵਾਦ ਕਰਦਾ ਮਨਪ੍ਰੀਤ ਮੈਮ, ਰੁਪਿੰਦਰ ਮੈਮ, ਜਿਹੜੇ ਜਿਹੜੇ ਵੀ ਸਾਡੇ 'ਚ ਸ਼ਾਮਲ ਹੋ ਸਕੇ। ਅਮਨਿੰਦਰ ਜੀ ਕਿਸੇ ਅੱਜ ਰੁਝੇਵੇਂ ਕਰਕੇ ਉਹ ਨਹੀਂ ਆ ਸਕੇ, ਸਾਡੇ ਸਕੱਤਰ ਸਾਹਿਬਾਨ, ਮੈਂ ਉਹਨਾਂ ਦਾ ਵੀ ਰਿਣੀ ਹਾਂ। ਕਈ ਵਾਰੀ ਬੰਦਾ ਇੱਦਾਂ ਦਾ ਸਿਸਟਮ ਦੇ ਵਿੱਚ ਫਸਿਆ ਹੁੰਦਾ, ਕਿਉਂਕਿ ਗੌਰਮੈਂਟ ਜੋਬ ਆ, ਕਈ ਵਾਰੀ ਛੁੱਟੀ ਨਹੀਂ ਮਿਲਦੀ, ਕਈ ਵਾਰੀ ਨਿਕਲਣਾ ਮੁਸ਼ਕਿਲ ਹੋ ਜਾਂਦਾ, ਕਈ ਵਾਰੀ ਬੰਦੇ ਛੁੱਟੀ 'ਤੇ ਹੁੰਦੇ ਆ। ਜਿਹੜੇ ਜਿਹੜੇ ਪਹੁੰਚੇ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਤੇ ਜਿਹੜੇ ਕਿਸੇ ਕਾਰਨ ਕਰਕੇ ਨਹੀਂ ਪਹੁੰਚ ਸਕੇ, ਉਹ ਫੋਨ ਤੇ ਵਧਾਈਆਂ ਦਿੰਦੇ। ਮੈਂ ਵਰਲਡ ਫਾਰਮੇਸੀ ਡੇ ਤੇ ਪੂਰੇ ਫਾਰਮੇਸੀ ਅਫਸਰ ਨੂੰ ਧੰਨਵਾਦ ਧੰਨਵਾਦ ਕਰਦਾ ਤੇ ਵਧਾਈ ਦਿੰਦਾ। ਵੈਨਿਊ ਅਸੀਂ ਡਿਸਾਈਡ ਕਰਾਂਗੇ, ਇੱਕ ਅੱਧੇ ਦਿਨ ਦੇ ਵਿੱਚ ਵੈਨਿਊ ਦੱਸ ਦੇਵਾਂਗੇ। ਵਰਲਡ ਫਾਰਮੇਸੀ ਡੇ ਮਨਾਵਾਂਗੇ ਲਾਰਜ ਸਕੇਲ ਤੇ। ਜੈ ਜਨਤਾ, ਜੈ ਸੰਘਰਸ਼।
ਮੈਂ Davinder Singh Khalsa, retired ex president pharmacy ਅਫਸਰ, ਵਰਲਡ ਫਾਰਮੇਸੀ ਡੇ ਤੇਈ ਨੌ ਵੀਹ ਸੌ ਚੌਵੀ ਨੂੰ ਕਿਸੇ ਜ਼ਰੂਰੀ ਰੁਝੇਵਿਆਂ ਕਰਕੇ, ਘਰੇਲੂ ਕੰਮ ਕਰਕੇ ਸ਼ਮੂਲੀਅਤ ਨਹੀਂ ਕਰ ਸਕਦਾ, ਜਿਸ ਲਈ ਮੈਂ ਆਪਣੇ ਸਾਰੇ ਮੈਂਬਰ ਸਾਹਿਬਾਨ ਨੂੰ ਅਤੇ ਸਾਰੇ ਸਮੂਹਿਕ ਫਾਰਮਾਸਿਸਟਾਂ ਨੂੰ ਇਸ ਇਸ ਪ੍ਰਤੀ ਜਾਣੂ ਕਰਾਉਂਦਾ ਅਤੇ ਇਸ ਗੱਲ ਦੀ ਗੁਸਤਾਖੀ ਚਾਹੁੰਦਾ ਵੀ ਮੈਂ ਸ਼ਮੂਲੀਅਤ ਨਹੀਂ ਕਰ ਸਕਦਾ। ਧੰਨਵਾਦ ਜੀ।
ਖਾਲਸਾ ਜੀ, ਵਧਾਈਆਂ ਵੀ ਦੇ ਦਿਓ ਇਸ, ਕਿਉਂਕਿ ਹੋਰ ਵੀ ਕੁਝ ਕਹਿਣਾ ਚਾਹੁੰਦੇ, ਦੱਸੋ।
ਹਾਂ ਹਾਂ ਮੈਂ ਆਪਣੇ ਸਾਰੇ ਫਾਰਮੇਸੀ ਅਫਸਰ ਭਰਾਵਾਂ ਨੂੰ ਇਸ ਫਾਰਮੇਸੀ ਵਰਲਡ ਡੇ 'ਤੇ ਬਹੁਤ ਵਧਾ ਵਧਾਈਆਂ ਦਿੰਦਾ ਅਤੇ ਇਹ ਆਸ ਕਰਦਾ ਵੀ ਆਉਣ ਵਾਲੇ ਸਮੇਂ 'ਚ ਵੀ, ਜਿੱਦਾਂ ਕਿ ਪਹਿਲਾਂ ਹਰ ਸਾਲ ਅਸੀਂ ਪੱਚੀ ਤੋਂ ਪਹਿਲਾਂ ਪਹਿਲਾਂ ਫਾਰਮੇਸੀ ਡੇ ਮਨਾਉਂਦੇ ਹਾਂ ਅਤੇ ਅੱਛੀ ਜਗ੍ਹਾ 'ਤੇ ਵੈਲ ਔਰਗਨਾਈਜ਼ਡ ਹੁੰਦਾ, ਜੋ ਕਿ ਸਾਡੇ ਪ੍ਰੈਜ਼ੀਡੈਂਟ ਸ਼ੁਭ ਸ਼ਰਮਾ ਜੀ ਦੀ ਰਹਿਨੁਮਾਈ ਹੇਠ ਮਨਾਇਆ ਜਾਂਦਾ ਅਤੇ ਹਰ ਸਾਲ ਮਨਾਇਆ ਜਾਂਦਾ। ਅਤੇ ਮੈਂ ਆਸ ਕਰਦਾ ਕਿ ਆਉਣ ਵਾਲੇ ਕੋਈ ਵੀ ਹੁਣ ਸਾਡੇ ਫਾਰਮਾਸਿਸਟ ਭਰਾ ਇਹਨੂੰ ਹਮੇਸ਼ਾ ਮਨਾਉਂਦੇ ਰਹਿਣ ਅਤੇ ਆਨ ਅਤੇ ਸ਼ਾਨ ਨਾਲ ਡਿਊਟੀ ਕਰਨ ਅਤੇ ਆਪ ਸਾਡੀਆਂ ਸ਼ੁਭ ਇੱਛਾਵਾਂ ਉਹਨਾਂ ਨਾਲ ਆ, ਹਮੇਸ਼ਾ ਹੀ ਉਹਨਾਂ ਨਾਲ ਖੜ੍ਹੇ। ਧੰਨਵਾਦ ਜੀ।
ਵਰਲਡ ਫਾਰਮੇਸੀ ਡੇ ਜਿਹੜਾ ਕਿ ਹਰ ਸਾਲ ਪੱਚੀ ਸਤੰਬਰ ਨੂੰ ਪੂਰੇ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ, ਇਸ ਵਾਰੀ ਵਰਲਡ ਫਾਰਮੇਸੀ ਡੇ ਅਸੀਂ ਤੇਈ, ਅਸੀਂ ਹਰ ਵਾਰੀ ਇੱਕ ਅੱਧਾ ਦਿਨ ਅੱਗੇ ਮਨਾ ਲਈਦਾ ਤਾਂ ਕਿ ਉਸ ਦਿਨ ਬੰਦੇ ਦਾ, ਹਰ ਬੰਦੇ ਦਾ ਸ਼ਡਿਊਲ ਬਿਜ਼ੀ ਹੁੰਦਾ। ਅਸੀਂ ਡਿਸਟ੍ਰਿਕਟ ਕਪੂਰਥਲਾ ਦਾ ਇੱਕ ਦਿਨ ਜਾਂ ਦੋ ਦਿਨ ਅੱਗੇ ਕਰਕੇ, ਕਿਉਂਕਿ ਬੰਦੇ ਬਾਹਰੋਂ ਵੀ ਪਹੁੰਚ ਸਕਣ, ਇਸ ਕਰਕੇ ਅਸੀਂ ਤੇਈ ਸਤੰਬਰ ਵੀਹ ਸੌ ਚੌਵੀ ਨੂੰ ਵਰਲਡ ਫਾਰਮੇਸੀ ਡੇ ਦੀ ਵੀ I P premium hall, hotel Ramada ਵਿਖੇ ਮਨਾ ਰਹੇ ਹਾਂ ਅਸੀਂ।
ਜਿਹਦੀ ਟਾਈਮਿੰਗ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਉਹਦੀ ਟਾਈਮਿੰਗ ਹੈ। ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਹੈ ਸਾਰੇ ਫਾਰਮੇਸੀ ਅਫਸਰ ਸਾਹਿਬਾਨ ਦਾ, ਮੈਂ ਬਹੁਤ ਰਿਣੀ ਹਾਂ। ਅਮਰਿੰਦਰ ਜੀ ਸਾਡੇ ਸਕੱਤਰ ਸਾਹਿਬਾਨ, ਸੁਹਿਰਦੇਪਾਲ ਜੀ ਵਿੱਤ ਸਕੱਤਰ ਸਾਹਿਬਾਨ, ਬਲਜੀਤ ਜੀ ਦਾ ਮੈਂ ਬਹੁਤ ਰਿਣੀ ਹਾਂ, ਮੈਡਮ ਮਨਪ੍ਰੀਤ ਜੀ ਦਾ, ਮੈਡਮ ਰੁਪਿੰਦਰ ਜੀ ਦਾ, ਮੈਡਮ ਪ੍ਰੋਮਿਲਾ ਜੀ ਦਾ ਭੁਲੱਥ ਤੋਂ, ਮੈਡਮ ਰਜਨੀ ਬਾਲਾ ਜੀ ਦਾ ਬੇਗੋਵਾਲ ਤੋਂ ਮੈਂ ਬਹੁਤ ਧੰਨਵਾਦੀ ਹਾਂ, ਜਿਹੜੇ ਬਹੁਤ ਵੱਡਾ ਸਹਿਯੋਗ ਦਿੰਦੇ ਆ। ਸਾਡੀ ਪੂਰੀ ਟੀਮ ਨੇ ਡਿਸਾਈਡ ਕੀਤਾ, ਜਿਨ੍ਹਾਂ ਦੇ ਵਿੱਚ ਹਰ ਇੱਕ ਦੇ ਵਿਊ ਲੈਣ ਤੋਂ ਬਾਅਦ ਇਹ ਡਿਸਾਈਡ ਕੀਤਾ ਕਿ ਪੰਦਰਾਂ ਸੌ ਰੁਪਈਆ ਜਿਹੜਾ ਔਨ ਡਿਊਟੀ ਫਾਰਮਾਸਿਸਟ ਹੈਗਾ, ਫਾਰਮੇਸੀ ਆਫੀਸਰ ਸਾਹਿਬਾਨ ਜਿਹੜੇ ਸਾਡੇ ਔਨ ਡਿਊਟੀ ਆ, ਉਹ ਪੰਦਰਾਂ ਸੌ ਰੁਪਈਆ ਪਰ ਹੈਡ ਕੰਟਰੀਬਿਊਸ਼ਨ ਦੇਣਗੇ। ਇਸ ਤੋਂ ਇਲਾਵਾ ਜਿਹੜੇ ਸਾਡੇ ਰਿਟਾਇਰਡ ਫਾਰਮੇਸੀ ਅਫਸਰ ਸਾਹਿਬਾਨ ਆ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ, ਜਿਹਨਾਂ ਦੇ ਵਿੱਚ ਮੈਂ ਬਹੁਤ ਰਿਣੀ ਹਾਂ ਦਵਿੰਦਰ ਖਾਲਸਾ ਜੀ ਦਾ। ਪਿਛਲੀ ਵਾਰ ਅਸੀਂ ਵਰਲਡ ਫਾਰਮੇਸੀ ਡੇ ਸੈਲੀਬ੍ਰੇਟ ਕੀਤਾ ਸੀ, ਹੋਟਲ ਰਮਾਡਾ 'ਚ ਕੀਤਾ ਸੀ। ਉਹਨਾਂ ਨੇ ਆਪਣੀ ਕੰਟਰੀਬਿਊਸ਼ਨ ਦੇਣ ਤੋਂ ਬਾਅਦ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਕਿੰਨਾ ਕੁ ਮੈਂ ਹੋਰ ਕੰਟਰੀਬਿਊਸ਼ਨ ਕਰਨੀ ਚਾਹੁੰਦਾ। ਉਹਨਾਂ ਨੇ ਦਸ ਹਜ਼ਾਰ ਰੁਪਈਆ ਸਾਨੂੰ ਉਸ ਸਮੇਂ ਕੈਸ਼ ਪੇ ਕੀਤਾ, ਮੈਂ ਬਹੁਤ ਧੰਨਵਾਦੀ ਹਾਂ। ਇਸ ਵਾਰੀ ਦਵਿੰਦਰ ਖਾਲਸਾ ਜੀ, ਪਰਸੋਂ ਮੀਟਿੰਗ ਸੀ ਸਾਡੀ ਸਿਵਲ ਸਰਜਨ ਸਾਹਿਬਾਨ ਦੇ ਨਾਲ, ਸਿਵਲ ਸਰਜਨ ਸਾਹਿਬਾਨ ਦੇ ਆਫਿਸ ਦੇ ਵਿੱਚ ਡਾਕਟਰ ਰੀਟਾ ਭਾਟੀਆ ਜੀ ਦੇ। ਉਹਨਾਂ ਨੇ ਇਹ ਐਟ the spot ਹੀ ਸਾਨੂੰ ਦਵਿੰਦਰ ਖਾਲਸਾ ਜੀ ਨੇ ਪੰਜ ਹਜ਼ਾਰ ਰੁਪਈਆ ਪੇ ਕੀਤਾ, ਮੈਂ ਬਹੁਤ ਧੰਨਵਾਦੀ ਹਾਂ। ਉਹ ਕਹਿੰਦੇ ਮੈਂ ਬਿਜ਼ੀ ਹਾਂ, ਮੈਂ ਨਹੀਂ ਪਹੁੰਚ ਸਕਦਾ, ਉਸ ਦਿਨ ਮੈਂ ਨੇਪਾਲ ਜਾਣਾ। ਉਸੇ ਦਿਨ ਹੀ ਉਹਨਾਂ ਦੀ ਫਲਾਈਟ ਸੀ ਪਰਸੋਂ ਹੀ, ਤੇ ਪਰਸੋਂ ਆ ਕੇ ਪੰਜ ਹਜ਼ਾਰ ਰੁਪਈਆ ਪੇ ਕਰਕੇ ਗਏ। ਮੈਂ ਬਹੁਤ ਧੰਨਵਾਦੀ ਹਾਂ ਖਾਲਸਾ ਜੀ ਦਾ, ਬਹੁਤ ਧੰਨਵਾਦੀ ਹਾਂ ਜਸਵੀਰ ਜੀ ਦਾ, ਜਿਨ੍ਹਾਂ ਨਾਲ ਸਭ ਤੋਂ ਪਹਿਲੀ ਮੀਟਿੰਗ ਹੋਈ ਤੇ ਉਹਨਾਂ ਨੇ ਪੰਜ ਹਜ਼ਾਰ ਰੁਪਈਆ ਕਿਹਾ ਕਿ ਮੇਰੇ ਵੱਲੋਂ ਲਿਖ ਲਓ। ਜਸਵੀਰ ਜੀ ਦਾ ਇੱਕ ਇਹ ਵਿਊ ਸੀ ਕਿ ਅਸੀਂ ਰਿਟਾਇਰਡ ਫਾਰਮੇਸੀ ਆਫੀਸਰ ਇਸ ਵਾਰੀ ਸਾਰੇ ਸੈਲੀਬ੍ਰੇਟ ਕਰ ਦਿੰਦੇ, ਪਰ ਕਈ ਵਾਰੀ ਕਈਆਂ ਬੰਦਿਆਂ ਦਾ ਸਿਸਟਮ ਇਦਾਂ ਹੁੰਦਾ, ਪੈਨਸ਼ਨ ਤੇ ਚੱਲਦਾ, ਕਈ ਬੰਦਾ ਪੇ ਕਰ ਸਕਦਾ ਕਿ ਨਹੀਂ ਕਰ ਸਕਦਾ। ਹਰ ਇੱਕ ਬੰਦੇ ਦਾ ਘਰ ਦਾ ਮਾਹੌਲ ਆ, ਇਸ ਕਰਕੇ ਹਰ ਇੱਕ ਦੀ ਕੰਟਰੀਬਿਊਸ਼ਨ ਦੇ ਅਕੋਰਡਿੰਗ ਰਿਟਾਇਰਡ ਫਾਰਮੇਸੀ ਅਫਸਰ ਸਾਹਿਬਾਨ ਜਿਹੜੇ ਮੋਸਟ ਰਿਸਪੈਕਟਡ ਹੈਗੇ ਸਾਡੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਪਹੁੰਚਣਾ ਜ਼ਰੂਰ ਹੈ, ਕੋਈ ਉਹਨਾਂ ਤੇ ਬੰਦਿਸ਼ ਨਹੀਂ। ਜਿੰਨੀ ਵੀ ਉਹਨਾਂ ਦੀ ਕੰਟਰੀਬਿਊਸ਼ਨ ਆ, ਉਹਨਾਂ ਦੀ ਤਿਲ ਫੁੱਲ ਉਹਨਾਂ ਦੇ ਸਿਰ ਮੱਥੇ। ਬਹੁਤ ਐਕਟਿਵ ਮੈਂਬਰ ਸਾਹਿਬਾਨ ਸਾਡੇ ਨੰਦ ਕਿਸ਼ੋਰ ਜੀ, ਜਿਨ੍ਹਾਂ ਨੇ ਇਕੱਲੇ ਇਕੱਲੇ ਨੂੰ ਫੋਨ ਕਰਕੇ, ਰਿਟਾਇਰਡ ਫਾਰਮੇਸੀ ਅਫਸਰ ਸਾਹਿਬਾਨ ਨੂੰ ਇਕੱਲੇ ਇਕੱਲੇ ਨੂੰ ਫੋਨ ਕਰਕੇ ਮੈਸੇਜ ਕਨਵੇ ਕੀਤਾ, ਮੈਂ ਬਹੁਤ ਧੰਨਵਾਦੀ ਹਾਂ ਆਨੰਦ ਕਿਸ਼ੋਰ ਜੀ ਦਾ, ਬਹੁਤ ਧੰਨਵਾਦੀ ਹਾਂ ਨਰਿੰਦਰ ਜੀ ਦਾ, ਜਿਹੜੇ ਹਰ ਸਾਲ ਸਾਨੂੰ ਕੰਟਰੀਬਿਊਸ਼ਨ ਤੋਂ ਇਲਾਵਾ ਇਹ ਗੱਲ ਕਹਿੰਦੇ ਕਿ ਜੋ ਵਾਧਾ ਘਾਟਾ ਹੋਊਗਾ ਉਹ ਮੈਨੂੰ ਪਾ ਦਿਓ। ਮੈਂ ਬਹੁਤ ਧੰਨਵਾਦੀ ਹਾਂ ਨਰਿੰਦਰ ਜੀ ਦਾ, ਮੈਂ ਬਹੁਤ ਰਿਣੀ ਹਾਂ ਤਿਲਕ ਜੀ ਦਾ, ਜਿਹੜੇ ਹਰ ਤਰ੍ਹਾਂ ਦਾ ਪ੍ਰੈਸ ਕਵਰੇਜ ਕਰਨੀ, ਹਰ ਤਰ੍ਹਾਂ ਦਾ ਕੰਮ ਕਰਨਾ, ਬੁਕਿੰਗ ਕਰਾਉਣੀ, ਸਭ ਕੁਝ ਉਹਨਾਂ ਦੇ ਉਹੀ ਕਰਦੇ ਆ। ਮੈਂ ਬਹੁਤ ਧੰਨਵਾਦੀ ਹਾਂ ਵੀਰ ਦਵਿੰਦਰ ਖਾਲਸਾ ਜੀ, ਵੀਰ ਦਵਿੰਦਰ ਸਿੰਗਲਾ ਜੀ ਦਾ ਚ ਮੈਂ ਬਹੁਤ ਧੰਨਵਾਦੀ ਹਾਂ। ਵੀਰ ਦਵਿੰਦਰ ਸਿੰਗਲਾ ਜੀ ਜਿਹੜੇ ਹਰ ਸਾਲ ਕੰਟਰੀਬਿਊਸ਼ਨ ਦੇ ਨਾਲ ਨਾਲ ਸਾਡੇ ਅੱਗੇ ਲੱਗ ਕੇ ਤੁਰਦੇ ਆ, ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਮਹਾਨ ਸ਼ਖਸੀਅਤਾਂ ਦਾ, ਜਿਨ੍ਹਾਂ ਦੇ ਵਿੱਚ ਰੂਪ ਲਾਲ ਜੀ ਸਾਡਾ ਬਹੁਤ ਸਹਿਯੋਗ ਦਿੰਦੇ, ਮੈਂ ਧੰਨਵਾਦੀ ਹਾਂ। ਗੁਲਸ਼ਨ ਜੀ ਜਿਹੜੇ ਸਾਡੇ ਪਾਂਸ਼ਰ ਤੋਂ ਰਿਟਾਇਰ ਹੋਏ ਆ, ਪਹਿਲੇ ਸਾਡੇ ਦਰਮਿਆਨ ਸੀਗੇ, ਉਦੋਂ ਵੀ ਬੜਾ ਵੱਡਾ ਸਹਿਯੋਗ ਦਿੰਦੇ ਸੀ, ਇਸ ਵਾਰੀ ਰਿਟਾਇਰਡ ਹੈਗੇ ਆ, ਸਾਡੇ ਲਈ ਉਹ ਗੈਸਟ ਹੈਗੇ ਆ, ਉਹਨਾਂ ਨੇ ਆਉਣਾ, ਪਰ ਹਰ ਤਰ੍ਹਾਂ ਦਾ ਉਹਨਾਂ ਨੇ ਸਹਿਯੋਗ ਭੇਜਿਆ, ਮੈਂ ਬਹੁਤ ਧੰਨਵਾਦੀ ਹਾਂ ਉਹਨਾਂ ਦੀ ਦਾ। ਸਾਡੇ ਜ਼ਿਲ੍ਹਾ ਫਾਰਮੇਸੀ ਅਫਸਰ ਸਾਹਿਬਾਨ ਮੈਡਮ ਅਰਪਿੰਦਰ ਕੌਰ ਜੀ, ਜਿਹੜੇ ਕੁਝ ਸਮਾਂ ਪਹਿਲਾਂ ਰਿਟਾਇਰ ਹੋ ਕੇ ਗਏ ਅੰਮ੍ਰਿਤਸਰ ਤੋਂ, ਮੈਂ ਬਹੁਤ ਧੰਨਵਾਦੀ ਹਾਂ ਉਹਨਾਂ ਦਾ, ਉਹ ਪਹੁੰਚਣਗੇ। ਉਹਨਾਂ ਦੇ ਹਸਬੈਂਡ ਜ਼ਿਲ੍ਹਾ ਫਾਰਮੇਸੀ ਅਫਸਰ ਰਿਟਾਇਰਡ ਅੰਮ੍ਰਿਤਸਰ ਤੋਂ ਗੁਰਵਿੰਦਰ ਜੀ, ਮੈਂ ਬਹੁਤ ਧੰਨਵਾਦੀ ਹਾਂ ਉਹਨਾਂ ਦਾ। ਮੈਂ ਉਹਨਾਂ ਨੂੰ ਫਿਰ ਦੁਬਾਰਾ ਵੀ ਬੇਨਤੀ ਕਰਦਾ ਕਿ ਉਹ ਪਹੁੰਚਣ। ਸਾਰੇ ਫਾਰਮੇਸੀ ਅਫਸਰ ਸਾਹਿਬਾਨ ਨੂੰ ਮੈਂ ਬੇਨਤੀ ਕਰਦਾ, ਸਾਡੇ ਚੀਫ ਗੈਸਟ ਸਾਹਿਬਾਨ ਆਨਰੇਬਲ ਸਿਵਲ ਸਰਜਨ ਸਾਹਿਬਾਨ ਡਾਕਟਰ ਰੀਚਾ ਭਾਟੀਆ ਸਾਡੇ ਚੀਫ ਗੈਸਟ ਹੋਣਗੇ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਫਾਰਮੇਸੀ ਅਫਸਰ ਸਾਹਿਬਾਨ ਦਾ ਹਰ ਇੱਕ ਦਾ ਫਰਜ਼ ਬਣਦਾ, ਚਾਹੇ ਉਹ ਮੈਸੇਜ ਸੁਣੇ ਜਾਂ ਨਾ ਸੁਣੇ, ਚਾਹੇ ਕਿਸੇ ਤੋਂ ਉਹਨੂੰ ਕਨਵੇ ਕੀਤਾ ਜਾਵੇ, ਹਰ ਬੰਦਾ ਪਹੁੰਚੋ। ਮੈਂ ਬਹੁਤ ਧੰਨਵਾਦੀ ਹਾਂ ਮੈਡਮ ਉਰਮਿਲਾ ਜੀ ਦਾ, ਜਿਹੜੇ ਸਾਡਾ ਫਗਵਾੜਾ ਬੈਲਟ ਸਾਰੀ ਉਹੀ ਸਾਂਭਦੇ ਆ, ਉੱਥੇ ਉਹ ਮੈਸੇਜ ਕਨਵੇ ਕਰਦੇ ਆ, ਉੱਥੋਂ ਉਹ ਸਾਰਿਆਂ ਦੀ ਕੰਟਰੀਬਿਊਸ਼ਨ ਕਲੈਕਟ ਕਰਕੇ ਸਾਨੂੰ ਭੇਜਦੇ ਆ। ਮੈਂ ਬਹੁਤ ਧੰਨਵਾਦੀ ਹਾਂ ਉਹਨਾਂ ਦਾ, ਕਿਉਂਕਿ ਵਰਲਡ ਫਾਰਮੇਸੀ ਡੇ ਇਕੱਲੇ ਫਾਰਮੇਸੀ ਅਫਸਰ ਸਾਹਿਬਾਨ ਦਾ ਨਹੀਂ ਹੈ, ਪੂਰੇ ਵਿਸ਼ਵ ਦਾ ਆ, ਅਸੀਂ ਜ਼ਿਲ੍ਹਾ ਲੈਵਲ ਤੇ ਮਨਾਉਣਾ ਹੈ। ਮੈਂ ਧੰਨਵਾਦ ਕਰਦਾ ਸਾਰੇ ਫਾਰਮੇਸੀ ਅਫਸਰ ਸਾਹਿਬਾਨ ਨੂੰ ਜਿਹੜੇ ਤਨੋਂ ਮਨੋਂ ਧਨੋਂ ਸੇਵਾਵਾਂ ਦਿੰਦੇ ਆ। ਇੱਕ ਵਾਰੀ ਫਿਰ ਤੋਂ ਰਿਪੀਟ ਕਰਦਾ, ਤੇਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਦੀ ਵੀਆਈਪੀ ਪ੍ਰੀਮੀਅਮ ਹਾਲ ਹੋਟਲ ਰਮਾਡਾ ਵਿਖੇ ਹਰ ਫਾਰਮੇਸੀ ਅਫਸਰ ਸਾਹਿਬਾਨ ਪਹੁੰਚੋ। ਮੈਂ ਜ਼ਿਲ੍ਹਾ ਪ੍ਰੀਸ਼ਦ ਬਾਰੇ ਫਾਰਮੇਸੀ ਅਫਸਰ ਸਾਹਿਬਾਨ, ਜਿਨ੍ਹਾਂ ਦੇ ਵਿੱਚ ਸੁਖਦੇਵ ਜੀ ਨਾਲ ਗੱਲ ਹੋਈ, ਮੈਡਮ ਕਿਰਨ ਜੀ ਨਾਲ ਗੱਲ ਹੋਈ, ਉਹਨਾਂ ਦੇ ਪ੍ਰਧਾਨ ਸਾਹਿਬ ਸੁਖਦੇਵ ਜੀ ਨਾਲ ਗੱਲ ਹੋਈ, ਉਹ ਵੀ ਕਹਿੰਦੇ ਮੈਂ ਪਹੁੰਚੂਗੀ, ਉਹਨਾਂ ਦੀ ਟੀਮ ਪਹੁੰਚੂਗੀ, ਸਾਡੇ ਲਈ ਮੋਸਟ welcome ਹੈਗੇ ਆ। ਆਮ ਆਦਮੀ ਕਲੀਨਿਕ ਦੇ ਫਾਰਮੇਸੀ ਅਫਸਰ ਸਾਹਿਬਾਨ ਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚੋ। ਮੈਂ ਬਹੁਤ ਧੰਨਵਾਦੀ ਹਾਂ ਸਾਰੇ ਫਾਰਮੇਸੀ ਅਫਸਰ ਸਾਹਿਬਾਨ ਦਾ। ਤਾਂ ਹੀ ਟਾਈਮ ਇੱਦਾਂ ਰੱਖਿਆ ਬਾਰਾਂ ਤੋਂ ਲੈ ਕੇ ਚਾਰ ਤੱਕ, ਕੋਈ ਬੰਦਾ ਆਫ ਡਿਊਟੀ ਤੋਂ ਬਾਅਦ ਵੀ ਆਉਣਾ ਚਾਹਵੇ, ਮੋਸਟ welcome. ਬਹੁਤ ਬਹੁਤ ਧੰਨਵਾਦ, ਧੰਨਵਾਦ।